ਹਾਂਜੀ, ਇਹ ਖਾਸ ਸੁਨੇਹਾ ਜੀ ਲੋਕਾਂ ਵਾਸਤੇ। ਆਪਾਂ ਪੁੱਤਰਾਂ ਦੀ ਲੋਹੜੀ ਤੇ ਮਨਾਉਂਦੇ ਮਨਾਉਂਦੇ ਆ, ਇੱਕ ਖਾਸ ਲੋਕਾਂ ਵਾਸਤੇ ਆ। ਦੁਨੀਆ ਬਹੁਤ ਦੂਰ ਤੱਕ ਪਹੁੰਚ ਗਈ ਆ, ਆਪਾਂ ਬਹੁਤ ਚੰਦ ਤੱਕ ਪਹੁੰਚ ਗਏ ਆ, ਠੀਕ ਆ, ਪਰ ਲੋਕਾਂ ਦੇ ਮਨ 'ਚ ਅਜੇ ਵੀ ਸ਼ੰਕਾ ਵੀ ਧੀਆਂ ਮਾੜੀਆਂ ਹੁੰਦੀਆਂ।
ਥੱਲੇ ਰੱਖ ਮੈਗ, ਥੱਲੇ ਕਰ ਮੈਂ।
ਪਰ ਮੈਂ ਇਹ ਕਹਿਣਾ ਚਾਹੁੰਦਾ, ਧੀਆਂ ਕੋਈ ਮਾੜੀਆਂ ਨਹੀਂ ਹੁੰਦੀਆਂ। ਵੱਧ ਤੋਂ ਵੱਧ ਧੀਆਂ ਧੀਆਂ ਦੀ ਲੋਹੜੀ ਸੈਲੀਬ੍ਰੇਟ ਕਰਨੀ ਚਾਹੀਦੀ ਹੈ, ਧੀਆਂ ਨੂੰ ਪਾਲਣ ਪੋਸ਼ਣ ਵਧੀਆ ਤਰੀਕੇ ਨਾਲ ਕਰਨਾ ਚਾਹੀਦਾ।
ਵੇਖੋ ਜੀ, ਮੇਰੇ ਘਰ ਬੇਟੀ ਹੋਈ, ਮੈਨੂੰ ਤੇ ਚਾਅ। ਇਹ ਕਹਿਣ ਦੀਆਂ ਗੱਲਾਂ, ਕਈ ਕਹਿ ਦਿੰਦੇ ਨਹੀਂ ਬੇਟੀ ਹੋਈ ਆ। ਅਸੀਂ ਜੇ ਬੇਟੀ ਹੋਈ ਆ ਤੇ ਬੇਟੀ ਵਾਸਤੇ ਕੁਛ ਕਰਾਂਗੇ ਤੇ ਫਿਰ ਚਾਰ ਲੋਕਾਂ ਨੂੰ ਪਤਾ ਲੱਗੂਗਾ ਕਿ ਸਾਨੂੰ ਬੇਟੀ ਹੋਣ ਦੀ ਖੁਸ਼ੀ ਹੋਈ ਆ। ਮੈਨੂੰ ਮੇਰੇ ਬੇਟੇ ਦਾ ਵੀ ਚਾਅ ਸੀ ਤੇ ਮੈਨੂੰ ਮੇਰੀ ਬੇਟੀ ਹੋਣ ਦੀ ਬਹੁਤ ਜ਼ਿਆਦਾ ਖੁਸ਼ੀ, ਇਸ ਕਰਕੇ ਮੈਂ ਉਹਦੀ ਲੋਹੜੀ ਸੈਲੀਬ੍ਰੇਟ
ਸਾਰੇ ਰਿਸ਼ਤੇਦਾਰ ਸੱਦੇ ਫਿਰ ਤੁਸੀਂ?
ਹਾਂਜੀ, ਸਾਰੇ ਰਿਲੇਟਿਵ ਆ, ਜੋ ਆ ਸਾਡਾ ਫਰੈਂਡ ਸਰਕਲ ਹੈ, ਕੁਲੀਗ, ਸਾਰਿਆਂ ਨੂੰ ਇਨਵਾਈਟ ਕੀਤਾ।
ਕੋਈ ਗੁਰੂ ਨਾਨਕ ਦੇਵ ਨੇ ਲਿਖਿਆ, ਸੋ ਕਉ ਮੰਦਾ ਆਖੀਏ ਜਿਸ ਜੰਮੇ ਰਾਜਾਨ। ਇਹਨਾਂ ਨੂੰ ਬਹੁਤ ਵ- ਉੱਚਾ ਦਰਜਾ ਦਿੱਤਾ ਵਾ, ਕੋਈ ਮਾੜਾ ਦਰਜਾ ਨਹੀਂ ਦਿੱਤਾ। ਇਸ ਕਰਕੇ ਇਹਨਾਂ ਨੂੰ ਬਰਾਬਰ ਸਮਝੀ ਜਾਓ, ਆਪਣੇ ਪੁੱਤਾਂ ਨੂੰ ਵੀ ਵੱਧ ਸਮਝਣੀ ਚਾਹੀਦੀ। ਤੇ ਬੜੀ ਸਾਨੂੰ ਖੁਸ਼ੀ ਆ ਕਿ ਸਾਡੇ ਘਰ ਪੋਤਰੀ ਦੀ ਲੋਹੜੀ ਆਈ ਆ ਤੇ ਲੋਹੜੀ ਦੀ ਮਨਾਈ ਗਈ ਆ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ।
ਉਹ ਵੀ ਜੋ ਬੇਟੀ ਆ ਨਾ, ਇਹ ਤੇ ਕਿ ਆਮ ਲੋਕਾਂ ਦਾ ਵੈਸੇ ਦਿਲ 'ਚ ਵਹਿਮ ਵੀ ਬੇਟੀ ਆ ਨਾ, ਤੇ ਬੇਟੀ ਇੱਕ ਬੇਟੇ ਨੂੰ ਉੱਚਾ ਵਾ ਬਹੁਤ। ਅੱਜ ਕੱਲ੍ਹ ਦੇਖੋ, ਜਿਹੜੇ ਬੇਟੀਆਂ ਵਾ, ਕੋਈ ਆਰਮੀ 'ਚ ਅਫਸਰ ਆ, ਕੋਈ ਏਅਰ ਫੋਰਸ 'ਚ, ਹਰ ਡਿਪਾਰਟਮੈਂਟ 'ਚ ਕੁੜੀਆਂ ਉੱਪਰ ਗਈਆਂ ਹੋਈਆਂ ਵਾ ਤੇ ਮੁੰਡਿਆਂ ਨੂੰ ਕਈ ਹਿੱਸੇ ਉੱਪਰ ਆ। ਤੇ ਇਸ ਤਰ੍ਹਾਂ ਨਹੀਂ ਸੋਚਣਾ ਚਾਹੀਦਾ ਬੰਦੇ ਨੂੰ। ਇਹ ਇਹ ਕਹਿਣਾ ਚਾਹੁੰਦਾ ਵੀ ਜਦੋਂ ਇਹਨਾਂ ਨੇ ਜੋ ਕੀਤਾ ਨਾ, ਜੋ ਉਪਰਾਲਾ ਕੀਤਾ ਇਹਨਾਂ ਨੇ ਕਿ ਬੇਟੀ ਹੋਈ ਆ, ਲੋਹੜੀ ਵੰਡੀ ਇਹਨਾਂ ਨੇ, ਤੇ ਇੰਨੀ ਦੇਖੋ ਸਾਰੇ ਰਿਸ਼ਤੇਦਾਰ ਦੂਰ ਦੂਰ ਤੋਂ ਲੋਕ, ਯਾਰ ਦੋਸਤ ਆਏ ਸਾਰੇ, ਹਨਾ, ਤੇ ਕਿੰਨਾ ਵਧੀਆ ਲੱਗਾ ਵਾ। ਆਮ ਨੇ ਤੇ ਕਈ ਲੋਕ ਸੋਚਦੇ ਆ ਵੀ ਲੈ ਬੇਟੀ ਹੋ ਗਈ ਆ ਜੀ, ਨਹੀਂ ਜੀ ਬੇਟਾ ਹੋਣਾ ਚਾਹੀਦਾ ਸੀ, ਏਦਾਂ ਕੱਲ੍ਹ ਨੂੰ ਸੌ ਗੱਲਾਂ ਸੋਚਦੇ ਆ। ਜ਼ਿਆਦਾਤਰ ਇਹ ਜਿਹੜੀ ਲੇਡੀ ਸੋਚਦੀ, ਬੰਦਾ ਨਹੀਂ ਸੋਚਦਾ। ਮੇਰੇ ਖੁਦ ਦੇ ਦੋ ਬੇਟੀਆਂ, ਮੈਨੂੰ ਕਦੇ ਤਾਂ ਕਦੇ ਦਿਲ 'ਚ ਨਹੀਂ ਆ ਮੇਰੀ ਬੇਟੀਆਂ, ਮੈਨੂੰ ਬੇਟਾ ਚਾਹੀਦਾ, ਕਿੱਦਾਂ ਦੀ ਕੋਈ ਬਰਾਬਰ ਕੋ ਦਿੱਤਾ ਰੱਬ ਨੇ। ਤੇ ਕਈ ਵਾਰੀ ਲੇਡੀ ਲੇਡੀ ਵਾ ਕਹਿੰਦੀਆਂ ਵਾ, ਨਹੀਂ ਤੁਸੀਂ ਨਾ ਤੁਹਾਨੂੰ ਬੇਟਾ ਚਾਹੀਦਾ ਸੀ, ਬੇਟੀਆਂ ਕੱਲ੍ਹ ਪਰਾਏ ਘਰ ਚੱਲ ਜਾਣੀਆਂ। ਲੇਕਿਨ ਜੋ ਬੇਟੀਆਂ ਕੱਲ੍ਹ ਕੱਲ੍ਹ ਨੂੰ ਬੰਦਾ ਬਜ਼ੁਰਗ ਹੁੰਦਾ ਨਾ, ਜੋ ਬੇਟੀ ਦੇਖਦੀ ਆ ਨਾ, ਉਹ ਬੇਟਾ ਨਹੀਂ ਦੇਖਦਾ। ਬੇਟੇ ਦੇ ਸਾਹ ਵੰਡਦੇ ਆ, ਨਾਲ ਖੜੋਤੀ ਆ।
ਇੱਕ ਬੇਟੀ ਇੱਕ ਨਾਲ ਖਲੋਂਦੀ ਵੀ ਉਹਦੇ।
ਕੱਲ੍ਹ ਨੂੰ ਕੋਈ ਵੀ ਸਾਹ ਬੇਟਾ ਪਹਿਲਾਂ ਮੰਗਦਾ, ਬੇਟੀ ਦੀ ਚੀਜ਼ ਮੰਗਦੀ ਨਹੀਂ ਜਿਹੜੀ। ਤੇ ਮੈਂ ਇਹੀ ਚਾਹੁੰਦਾ ਵੀ ਚਲੋ ਜੋ ਬੇਟੀ ਆ ਨਾ, ਬੇਟੀ ਜਦੋਂ ਇਹਨਾਂ ਨੇ ਜੋ ਉਪਰਾਲਾ ਕੀਤਾ, ਇਹਨਾਂ ਨੇ ਵੀਡੀਓ ਲੋਹੜੀ ਕੀਤੀ ਬਣਾਈ ਆ ਨਾ, ਬਹੁਤ ਵਧੀਆ ਤੇ ਬਹੁਤ ਵਧੀਆ ਖੁਸ਼ੀ ਹੋਈ।